ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਮਾਣ, ਇੰਨਾ ਸਨਮਾਨ ਬਖਸ਼ਦੇ ਹੋ। ਅੱਜ ਅਸੀਂ ਗੱਲ ਕਰਾਂਗੇ ਸ਼ਸਤਰਾਂ ਦੇ ਬਾਰੇ। ਇਹ ਕਿਹਾ ਜਾਂਦਾ ਹੈ ਕਿ ਅੱਜ ਦਾ ਯੁੱਗ ਵਿਚਾਰਾਂ ਦਾ ਯੁੱਗ ਹੈ, ਹਥਿਆਰਾਂ ਦਾ ਨਹੀਂ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸ਼ਸਤਰ ਤੇ ਸ਼ਾਸਤਰ ਨਾਲ ਜੋੜਿਆ ਸੀ। ਚਲੋ ਮੰਨ ਲੈਂਦੇ ਹਾਂ ਕਿ ਅੱਜ ਦਾ ਯੁੱਗ ਵਿਚਾਰਾਂ ਦਾ ਯੁੱਗ ਹੈ, ਪਰ ਜਿੱਥੇ ਹਥਿਆਰਾਂ ਨੇ ਕੰਮ ਆਉਣਾ, ਉੱਥੇ ਵਿਚਾਰਾਂ ਨੇ ਕੰਮ ਨਹੀਂ ਆਉਣਾ। ਹੁਣ ਮੰਨ ਲਓ ਕੱਲ੍ਹ ਨੂੰ ਕੋਈ ਤੁਹਾਡੇ ਤੇ ਹਮਲਾ ਕਰ ਦੇਵੇ ਤਾਂ ਤੁਸੀਂ ਵਿਚਾਰ ਤਾਂ ਨਹੀਂ ਸੁੱਟ ਕੇ ਮਾਰੋਗੇ ਅਗਲੇ ਤੇ, ਉੱਥੇ ਹਥਿਆਰਾਂ ਨੇ ਹੀ ਕੰਮ ਆਉਣਾ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਸੀ ਕਿ ਸ਼ਸਤਰ ਸਾਡੇ ਪੀਰ ਨੇ। ਇਸੇ ਲਈ ਤਾਂ ਸਾਡੀ ਅਰਦਾਸ ਵੀ ਪ੍ਰਿਥਮ ਭਗਉਤੀ ਸਿਮਰ ਕੈ ਕਹਿ ਕੇ ਸ਼ੁਰੂ ਹੁੰਦੀ ਹੈ। ਹਰਮਨਜੀਤ ਜੀ ਨੇ ਰਾਣੀ ਤੱਤ ਦੇ ਵਿੱਚ ਲਿਖਿਆ ਹੈ, ਸ਼ਸਤਰਾਂ ਨੂੰ ਚੁੱਕਣ ਦਾ ਇੱਕ ਨਿਯਤ ਵੇਲਾ ਹੈ, ਸ਼ਸਤਰਾਂ ਨੂੰ ਚੁੱਕਣ ਦੀ ਇੱਕ ਨਿਯਤ ਮਰਿਆਦਾ ਹੈ। ਸਾਧ ਹੱਥਾਂ ਵਿੱਚ ਆ ਕੇ ਸ਼ਸਤਰ ਕਿਰਪਾ ਵਰਤਾਉਂਦੇ ਨੇ। ਰੂਸ ਤੇ ਚੀਨ ਦੋ ਵੱਡੇ ਕਾਮਰੇਡ ਮੁਲਕ ਨੇ, ਪਰ ਇਹਨਾਂ ਮੁਲਕਾਂ ਵਿੱਚ ਹੀ ਸਭ ਤੋਂ ਵੱਧ ਹਾਈ ਟੈਕ ਕੁਆਲਿਟੀ ਹਥਿਆਰ ਨੇ। ਜੇ ਸ਼ਸਤਰਾਂ ਦੀ ਇੰਨੀ ਲੋੜ ਨਾ ਹੁੰਦੀ ਤਾਂ ਹਥਿਆਰਾਂ ਦਾ ਇੰਨਾ ਕਾਰੋਬਾਰ ਨਾ ਹੁੰਦਾ। ਹੁਣ ਭਾਰਤ ਦਾ ਡਿਫੈਂਸ ਬਜਟ ਦੇਖ ਲਓ ਕਿੰਨਾ ਉੱਤੇ ਚਲਾ ਗਿਆ। ਕਿਉਂ? ਕਿਉਂਕਿ ਇਹ ਸਾਡੀ ਹੀ ਸੇਫਟੀ ਦੇ ਲਈ ਹੈ। ਪਰ ਸ਼ਸਤਰਾਂ ਨੂੰ ਰੱਖਣਾ ਵੀ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ। ਸ਼ਸਤਰਾਂ ਦੀ ਵਰਤੋਂ ਸਿਰਫ ਆਪਣੀ ਜਾਂ ਕਿਸੇ ਗਰੀਬ ਦੀ ਰੱਖਿਆ ਲਈ ਹੀ ਕਰਨੀ ਚਾਹੀਦੀ ਹੈ। ਇਹ ਫਾਲਤੂ ਫੁਕਰੀਬਾਜ਼ੀ ਲਈ ਨਹੀਂ ਹੁੰਦੇ, ਨਾ ਹੀ ਫਾਇਰ ਮਾਰ ਕੇ ਕਿਸੇ ਡਾਂਸਰ ਕੁੜੀ ਨੂੰ ਮਾਰਨ ਲਈ ਹੁੰਦੇ ਨੇ, ਨਾ ਹੀ ਗੈਂਗਸਟਰ ਬਣ ਕੇ ਫਿਰੌਤੀ ਮੰਗਣ ਲਈ ਤੇ ਕਿਸੇ ਮਾਂ ਦੇ ਬੇਕਸੂਰ ਪੁੱਤ ਨੂੰ ਮਾਰਨ ਲਈ ਹੁੰਦੇ ਨੇ। ਮੈਨੂੰ ਲੱਗਦਾ ਹੈ ਜੇ ਚੁਰਾਸੀ ਦੇ ਵਿੱਚ ਸਿੱਖਾਂ ਕੋਲ ਹਥਿਆਰ ਹੁੰਦੇ ਤਾਂ ਸ਼ਾਇਦ ਇੰਨੀ ਨਸਲਕੁਸ਼ੀ ਨਾ ਹੁੰਦੀ। ਜਿਨ੍ਹਾਂ ਕੋਲ ਹਥਿਆਰ ਸੀ ਉਹਨਾਂ ਨੇ ਆਪਣੀ ਰਾਖੀ ਕਰ ਲਈ। ਇਸ ਲਈ ਸਾਡੇ ਕੋਲ ਸ਼ਸਤਰਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਰਾਣੀ ਤੱਤ ਦੇ ਵਿੱਚ ਲਿਖਿਆ ਹੈ, ਵੇਲਾ ਹੋਇਆ ਟੱਲ ਖੜਕਿਆ, ਮਿਟ ਗਏ ਨਾ ਸਿਰਨਾਵੇਂ, ਹਰ ਸ਼ੈ ਵਿੱਚੋਂ ਨਜ਼ਰੀ ਆਏ ਗੋਬਿੰਦ ਕੇ ਪਰਛਾਵੇਂ। ਨਵੇਂ ਸਿਰੇ ਤੋਂ ਸ਼ਸਤਰ ਵਾਹੇ ਟੱਕ ਸਮੇਤੇ ਲਾਇਆ, ਸਾਧ ਜਨਾਂ ਦਾ ਆਸਣ ਬਣ ਗਈ ਤੇਗ ਦੀ ਸੁੱਚੀ ਕਾਇਆ। ਧੰਨ ਕਿਰਪਾਨਾਂ ਧੰਨ ਮਸਕੀਨਾਂ, ਧੰਨ ਗੁਰੂ ਸੰਤ ਸਿਪਾਹੀ।